ਇਹ ਸਾਡੇ ਵਿੱਚ ਇੱਕ ਨਸਲ ਪੈਦਾ ਹੋ ਗਈ ਆ ਦੁਸ਼ਮਣ ਨੇ ਤਾਂ ਕਰਨਾ ਹੀ ਕਰਨਾ ਸਾਡਾ ਨੁਕਸਾਨ ਆ ਆਪਦਾ ਹੀ ਕਰਨ ਲੱਗੇ ਹੋਈ ਨਹੀਂ ਬਾਜ਼ਾਰ ਦੇ ਵਿੱਚ ਇੱਕ ਤਿੱਤਰ ਵੇਚਣ ਵਾਲਾ ਬੈਠਾ ਛੋਟੀ ਜਾਲੀ ਤੇ ਵਿੱਚ ਇੱਕ ਤਿੱਤਰ ਆ ਵੱਡੀ ਆ ਜਾਲੀ ਲਾਈ ਹੋਈ ਆ ਜਿਹੜੀ ਟੋਕਰੀਆਂ ਉਹਦੇ ਵਿੱਚ ਕਈ ਤਿੱਤਰ ਨਹੀਂ ਤੇ ਹੋਕਾ ਦੇ ਰਿਹਾ ਇੱਕ ਗਾਹਕ ਆ ਕੇ ਸਾਹਮਣੇ ਖਲੋ ਗਿਆ ਉਹ ਕਹਿੰਦਾ ਕੀਮਤ ਕੀ ਆ ਜਿੱਧਰ ਵੱਡੀ ਜਾਲੀ ਵਾਲੀ ਟੋਕਰੀ ਸੀ ਕਈ ਕਿ ਤੇ ਪਰਸਾਨੋ ਕਹਿੰਦਾ ਇਹਨਾਂ ਦੀ 40 ਰੁਪਏ ਆ 40 ਰੁਪਏ ਇੱਕ ਦੀ ਉਹਨੇ ਦੇਖਦਿਆਂ ਦੇਖਦਿਆਂ ਜਿਹੜਾ ਅਕੱਲਾ ਤਿੱਤਰ ਸੀ ਉਹਦੇ ਵੱਲ ਵੀ ਨਜ਼ਰ ਮਾਰੀ ਉਹ ਕਹਿੰਦਾ ਉਹਦੀ ਉਹ ਸਾਹਮਣੇ ਜਿਹੜਾ ਅਕੱਲਈ ਆ ਕਹਿੰਦਾ ਉਹ ਮੈਂ ਵੇਚਣਾ ਨਹੀਂ ਕਹਿੰਦਾ ਨਹੀਂ ਦੱਸਦਾ ਸਹੀ ਵੇਚਣਾ ਕਿਉਂ ਨਹੀਂ ਤੇ ਉਹਦੀ ਕੀਮਤ ਕਿੰਨੀ ਆ ਉਹਨੂੰ ਅਕੱਲੇ ਨੂੰ ਹੀ ਵੰਦ ਕੀਤਾ ਕਹਿੰਦਾ ਉਹ ਮੇਰਾ ਪਾਲਤੂ ਤੇ ਤੇਰਾ ਪਾਲਤੂ ਪਾਲਿਆ ਹੋਇਆ ਉਹ ਪਾਲਿਆ ਹੋਇਆ ਮੈਂ ਉਹਦੇ ਤੋਂ ਕੰਮ ਲੈਣਾ ਜਦੋਂ ਉਹ ਚੀਕਾ ਮਾਰਦਾ ਬਾਕੀ ਤਿੱਤਰਾਂ ਨੂੰ ਇਕੱਠੇ ਕਰ ਲੈਂਦਾ ਤਾਂ ਮੈਨੂੰ ਸੌਖਾ ਹੋ ਜਾਂਦਾ ਮੈਂ ਜਦੀ ਜਾਰੀ ਸੁੱਟਦਾ ਉਹਨਾਂ ਤੇ ਤੇ ਉਹਨਾਂ ਦਾ ਸ਼ਿਕਾਰ ਕਰਦਾ ਤੇ ਉਹਨਾਂ ਨੂੰ ਫੜ ਲੈਂਦਾ ਫਿਰ ਇਹਨੂੰ ਮੈਂ ਮੰਨ ਪਾਉਂਦੀ ਖਰਾਕ ਦੇਣਾ ਇਹ ਆਪਦੇ ਪਾਲਤੂ ਤਿੱਤਰ ਨੂੰ ਉਹ ਕਹਿੰਦਾ ਦੀ ਕੀਮਤ ਕਿੰਨੀ ਆ ਕਹਿੰਦਾ 500 ਕਹਿੰਦਾ ਤੂੰ ਮੈਨੂੰ ਤੋਂ 600 ਲੈ ਲੈ ਇਹ ਮੈਨੂੰ ਦੇ ਉਹਨੇ 600 ਦੇ ਕੇ ਜਦੋਂ ਉਹ ਤਿੱਤਰ ਚੁੱਕਿਆ ਉਹਦੇ ਸਾਹਮਣੇ ਹੀ ਉਦੀ ਗਰਦਨ ਮਰੋੜ ਦਿੱਤੀ ਜਦੀ ਉਹ ਕਹਿੰਦਾ ਰੋਲਾ ਪਾਉਂਦਾ ਕਹਿੰਦਾ ਓਏ ਆ ਕੀ ਕੀਤਾ ਇਹਨੂੰ ਮਾਰ ਕਿਉਂ ਦਿੱਤਾ ਕਹਿੰਦਾ ਇਹ ਮਾਰਨ ਦੇ ਹੀ ਲਾਇਕ ਸੀ ਜਿਹੜਾ ਆਪਦੀਆਂ ਦੇ ਨਾਲ ਦੇ ਸਮਾਜ ਦੇ ਨਾਲ ਆਪਦੀ ਕੌਮ ਦੀ ਨar ਧੂਖਾ ਕਰੀ ਜਿਹੜਾ ਕੌਮ ਦੀ ਪਿੱਠ ਤੇ ਛੁਰਾ ਮਾਰੀ ਆਪਦੀ ਕੌਮ ਦੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕਰਵਾਵੇ ਵੈਰੀ ਦੇ ਮੂਹਰੇ ਛੁੱਟੇ ਕਹਿੰਦਾ ਇਹੋ ਜਿਹਿਆਂ ਦਾ ਜੀਣ ਦਾ ਕੋਈ ਹੱਕ ਨਹੀਂ ਹੋਇਆ ਕਰਦਾ ਅੱਜ ਕੌਮ ਦੇ ਵਿੱਚ ਮੇਰੀ ਚ ਬੜੇ ਇਹੋ ਜਿਹੇ ਗਦਾਰ ਤਰਨੇ ਜਿਹੜੇ ਸਿਸਟਰ ਨੇ ਫਿੱਟ ਕਰਕੇ ਰੱਖੇ ਹੋਏ ਨੇ ਕੀਤੇ ਜਿਨ੍ਹਾਂ ਦੀ ਵੀ ਅੱਜ ਵੀ 500 ਜੀ ਹੈ